ਜੀ ਵੀ ਅੱਜ ਮਾਤਾ ਜਸਵੰਤ ਕੌਰ ਦੇ ਅ, ਪੋਤਾ ਆਇਆ ਜੀ ਤੇ ਅ, ਮਾਤਾ ਚਰਨ ਕੌਰ ਦੇ ਘਰੇ ਅੱਜ ਖੁਸ਼ੀਆਂ ਆਈਆਂ ਨੇ। ਉਹਦੀ ਖੁਸ਼ੀ ਮੁਤਾਬਕ ਪੰਜਾਬੀ ਅ, ਰੀਤੀ ਰਿਵਾਜ਼ਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨ੍ਹਿਆ ਜੀ। ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅ, ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁ- ਸ਼ੁਭਦੀਪ ਸਿੱਧੂ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪ- ਪਿਤਾ ਦੇ ਸੰਸਕਾਰ ਆ ਮਾਂ ਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੇ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ, ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਬਿਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਦੂ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ। ਨਹੀਂ, ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ, ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ। ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ। ਵੀ ਅੱਜ ਮਾਤਾ ਜਸਵੰਤ ਕੌਰ ਦੇ ਅ, ਪੋਤਾ ਆਇਆ ਜੀ ਤੇ ਅ, ਮਾਤਾ ਚਰਨ ਕੌਰ ਦੇ ਘਰੇ ਅੱਜ ਖੁਸ਼ੀਆਂ ਆਈਆਂ ਨੇ। ਉਹਦੀ ਖੁਸ਼ੀ ਮੁਤਾਬਕ ਪੰਜਾਬੀ ਅ, ਰੀਤੀ ਰਿਵਾਜ਼ਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨ੍ਹਿਆ ਜੀ। ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅ, ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁ- ਸ਼ੁਭਦੀਪ ਸਿੱਧੂ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪ- ਪਿਤਾ ਦੇ ਸੰਸਕਾਰ ਆ ਮਾਂ ਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੇ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ, ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਬਿਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਦੂ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ। ਨਹੀਂ, ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ, ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ। ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ। ਵੀ ਅੱਜ ਮਾਤਾ ਜਸਵੰਤ ਕੌਰ ਦੇ ਅ, ਪੋਤਾ ਆਇਆ ਜੀ ਤੇ ਅ, ਮਾਤਾ ਚਰਨ ਕੌਰ ਦੇ ਘਰੇ ਅੱਜ ਖੁਸ਼ੀਆਂ ਆਈਆਂ ਨੇ। ਉਹਦੀ ਖੁਸ਼ੀ ਮੁਤਾਬਕ ਪੰਜਾਬੀ ਅ, ਰੀਤੀ ਰਿਵਾਜ਼ਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨ੍ਹਿਆ ਜੀ। ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅ, ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁ- ਸ਼ੁਭਦੀਪ ਸਿੱਧੂ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪ- ਪਿਤਾ ਦੇ ਸੰਸਕਾਰ ਆ ਮਾਂ ਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੇ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ, ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਬਿਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਦੂ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ। ਨਹੀਂ, ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ, ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ। ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ। ਵੀ ਅੱਜ ਮਾਤਾ ਜਸਵੰਤ ਕੌਰ ਦੇ ਅ, ਪੋਤਾ ਆਇਆ ਜੀ ਤੇ ਅ, ਮਾਤਾ ਚਰਨ ਕੌਰ ਦੇ ਘਰੇ ਅੱਜ ਖੁਸ਼ੀਆਂ ਆਈਆਂ ਨੇ। ਉਹਦੀ ਖੁਸ਼ੀ ਮੁਤਾਬਕ ਪੰਜਾਬੀ ਅ, ਰੀਤੀ ਰਿਵਾਜ਼ਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨ੍ਹਿਆ ਜੀ, ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅ, ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁ- ਸ਼ੁਭਦੀਪ ਸਿੱਧੂ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪ- ਪਿਤਾ ਦੇ ਸੰਸਕਾਰ ਆ ਮਾਂ ਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੇ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ, ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਬਿਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਤੂੰ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ। ਨਹੀਂ, ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ, ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ, ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ। ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ ਅੱਜ।